ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਤਾ ਨਹੀਂ ਮਰਤਾ।
ਹਰ ਹਰ ਜਨ ਦੋਇ ਏਕ ਹੈ ਬਿਬ ਵਿਚਾਰ ਕਿਛ ਨਾਹੀ, ਜਲ ਤੇ ਉਪਜ ਤਰੰਗ ਜਲ ਹੀ ਵਿਖੇ ਸਮਾਏ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਨੂੰ ਪਤਾ ਹੈ ਕਿ ਪੰਥ ਦੇ ਮਹਾਨ ਪ੍ਰਚਾਰਕ ਸਾਧੂ ਸੰਤ ਸੰਤ ਸੱਚਖੰਡ ਵਾਸੀ ਸੰਤ ਬਾਬਾ ਮਾਨ ਸਿੰਘ ਪਿਹੋਵਾ ਵਾਲਿਆਂ ਦੀ ਪਹਿਲੀ Barsi ਤਿੰਨ ਚਾਰ ਪੰਜ ਮਈ ਨੂੰ Gurdwara Sachkhand Isher Darbar ਜਿਹੜੀ ਹੈ ਬੜੀ ਹੀ ਧੂਮਧਾਮ ਸ਼ਰਧਾ ਦੇ ਨਾਲ ਮਨਾਈ ਜਾ ਰਹੀ ਹੈ। ਸੰਗਤਾਂ ਨੂੰ ਖੁੱਲ੍ਹਾ ਸੱਦਾ ਹੈ ਕਿ ਆਓ ਤਨ ਮਨ ਧਨ ਦੇ ਨਾਲ ਤਿੰਨ ਦਿਨ ਸੇਵਾ ਕਰਕੇ ਆਪਣਾ ਜਨਮ ਸਫਲਾ ਕਰੀਏ। ਤੇ ਬਹੁਤ ਹੀ ਮਹਾਨ ਰਾਗੀ ਢਾਡੀ ਕਥਾਵਾਚਕ ਜਿਹੜੇ ਆ ਇਸ ਸਮਾਗਮ ਦੇ ਵਿੱਚ ਪਹੁੰਚਣਗੇ। ਸੱਚਖੰਡ ਹਰਿਮੰਦਰ Sahib ਤੋਂ ਹਜ਼ੂਰੀ ਰਾਗੀ ਵੀ ਜਿਹੜੇ ਆ ਪਹੁੰਚ ਰਹੇ ਆ। ਤੇ ਮੇਰੇ ਨਾਲ ਇਸ ਵੇਲੇ ਪਰਮਿੰਦਰ Singh ਜੀ, ਜਿਹੜੇ ਕਿ ਸੰਤ ਮਹਾਂਪੁਰਸ਼ ਸੱਚਖੰਡ ਵਾਸੀ ਸੰਤ ਬਾਬਾ ਮਾਨ ਸਿੰਘ ਉਹਨਾਂ ਦੇ ਵੀ ਸੰਗਤ ਕੀਤੀ, ਸੰਤ ਬਾਬਾ ਮੋਹਨ Singh ਲੰਗਰ ਵਾਲਿਆਂ ਦੇ ਨਾਲ ਵੀ ਸੇਵਾ ਦੇ ਵਿੱਚ ਵਿਚਰ ਰਹੇ ਆ ਤੇ ਉਹ ਮੇਰੇ ਨਾਲ ਜੁੜੇ, ਉਹ ਸਾਰੇ ਪ੍ਰੋਗਰਾਮ ਦੀ ਜਿਹੜੀ ਜਾਣਕਾਰੀ ਦੇਣਗੇ ਜੀ। Singh Sahib ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਧੰਨਵਾਦ ਹੈ ਕਿ ਤੁਸੀਂ ਪਹਿਲੀ Barsi ਸੱਚਖੰਡ ਵਾਸੀ ਸੰਤ ਬਾਬਾ ਮਾਨ ਸਿੰਘ ਜੀ ਦੀ ਜਿਹੜੀ ਆ ਇਹ ਮਨਾ ਰਹੇ ਆ, ਜਿਨ੍ਹਾਂ ਨੇ ਬੜੀਆਂ ਸੇਵਾ ਕੀਤੀਆਂ। ਪਿਆਰੇ ਦਰਸ਼ਕੋ, ਕਿ ਇੱਕ ਹੀ ਦਿਨ ਦੇ ਵਿੱਚ ਇੱਕ ਲੱਖ ਸੈਂਤੀ ਹਜ਼ਾਰ ਦੋ ਸੌ ਪ੍ਰਾਣੀਆਂ ਨੂੰ ਉੱਨੀ ਸੌ ਨੜਿਨਵੇਂ ਦੇ ਵਿੱਚ ਜਿਹੜਾ ਅੰਮ੍ਰਿਤ ਛਕਾਇਆ ਤੇ ਬੜੇ ਬੜੇ ਜਿਹੜੇ ਆ ਉਹ ਲੰਗਰ ਲਾਏ। ਗੁਰੂ ਪਿਆਰਿਓ, ਤਖਤ ਸ੍ਰੀ ਅਬਚਲ ਨਗਰ ਹਜੂਰ Sahib, ਤਖਤ ਨਗਰ ਸ੍ਰੀ ਪਟਨਾ Sahib ਅਤੇ ਗਰੀਬਾਂ ਦੀ ਸੇਵਾ ਵੀ ਕੀਤੀ ਜਿੱਥੇ ਹੜ੍ਹ ਫਲੱਡ ਆਏ ਆ, ਉੜੀਸਾ ਦੇ ਵਿੱਚ, ਗੁਜਰਾਤ ਦੇ ਵਿੱਚ, ਰਾਜਸਥਾਨ ਦੇ ਵਿੱਚ। ਤੇ ਗੁਰੂ ਪਿਆਰਿਓ ਬੜੀਆਂ ਸੇਵਾਵਾਂ ਹਨ। ਇਸੇ ਕਾਰਨ ਕਰਕੇ ਜਿਹੜੀਆਂ ਹੈ ਆਂਦੇ ਗੁਰੂ ਪਿਆਰਿਓ ਹਰ ਇੱਕ ਨੇ ਚੱਲ ਜਾਣਾ ਹੈ, ਜਿਹੜਾ ਚੰਗੇ ਕੰਮ ਕਰਦਾ ਹੈ ਦੁਨੀਆ ਨੂੰ ਯਾਦ ਕਰਦੀ ਹੈ। ਤੇ ਭਾਈ Sahib ਜੀ ਜਿਹੜੇ ਇੱਥੇ ਦੇ ਸੇਵਾ ਵੀ ਨਿਭਾਉਂਦੇ ਆ ਗੁਰਦੁਆਰੇ ਦੀ ਤੇ ਸੰਤਾਂ ਦੇ ਨਾਲ ਵੀ ਬੜੇ ਲੰਮੇ ਚਿਰ ਤੋਂ ਸੇਵਾ ਕਰਦੇ ਰਹੇ ਤੇ ਕਰਦੇ ਆ ਰਹੇ ਆ, ਉਹ ਸਾਰੇ ਪ੍ਰੋਗਰਾਮ ਦੀ ਜਾਣਕਾਰੀ ਦੇਣਗੇ। ਭਾਈ Sahib ਜੀ, ਤੁਹਾਡਾ ਧੰਨਵਾਦ ਹੈ ਤੇ ਤੁਹਾਨੂੰ Sikh ਚੈਨਲ ਦੀ ਅੱਖ ਦੇ ਨਾਲ ਪੂਰਾ ਸੰਸਾਰ ਵੇਖ ਰਿਹਾ ਹੈ ਤੇ ਤੁਸੀਂ ਆਪਣੀ ਜ਼ਬਾਨੀ ਦੱਸੋ ਕਿ ਪ੍ਰੋਗਰਾਮ ਜਿਹੜਾ ਹੋਣਾ ਹੈ ਤਿੰਨ ਚਾਰ ਪੰਜ ਨੂੰ ਕੀ ਕੀ ਉਹ ਦੀਵਾਨ ਦੇ ਪ੍ਰੋਗਰਾਮ ਹਨ। ਫਿਰ ਅਗਲੀ ਗੱਲ ਤੁਹਾਨੂੰ ਮੈਂ ਜਥਿਆਂ ਬਾਰੇ ਬਾਅਦ ਪੁੱਛਦਾ ਜੀ।
ਹਾਂਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸੋ ਤਿੰਨ ਚਾਰ ਪੰਜ ਦਾ ਜੋ ਪ੍ਰੋਗਰਾਮ ਹੈ, ਪਹਿਲਾਂ ਕਿਉਂਕਿ ਛੇ akhand ਪਾਠ Sahib ਅਸੀਂ ਮਹਾਂਪੁਰਖਾਂ ਦੀ ਯਾਦ ਵਿੱਚ ਉੱਨੀ ਤਰੀਕ ਤੋਂ ਲੈ ਕੇ ਰੱਖੇ ਸਨ। ਸੋ ਜਿਹੜਾ ਛੇਵਾਂ akhand ਪਾਠ Sahib ਆ, ਉਸ ਦਾ ਭੋਗ ਸਵੇਰ ਨੂੰ ਇੱਥੇ ਜੋ ਸਾਡਾ darbar Sahib ਹੈ, darbar Sahib ਦੇ ਵਿੱਚ ਹੀ akhand ਪਾਠ Sahib ਦੇ ਭੋਗ ਪੈਣਗੇ। ਉਸ ਤੋਂ ਉਪਰੰਤ ਤਿੰਨ ਚਾਰ ਘੰਟਿਆਂ ਦਾ ਜੋ ਸਮਾਗਮ ਹੈ, ਅੰਦਰ darbar Sahib ਹੀ ਸਜਣਗੇ ਤਿੰਨ ਵਜੇ ਤੱਕ। ਫਿਰ ਤਕਰੀਬਨ ਚਾਰ ਕੁ ਵਜੇ ਤੱਕ ਜੋ ਬਾਹਰ ਪੰਡਾਲ ਹੈ, ਉਹ ਪੰਡਾਲ ਵਿਖੇ Guru Sahib ਜੀ ਦੇ ਪ੍ਰਕਾਸ਼ ਹੋ ਜਾਣਗੇ। ਪ੍ਰਕਾਸ਼ ਤੋਂ ਉਪਰੰਤ ਰਹਿਰਾਸ Sahib ਜੀ ਦੇ ਪਾਠ ਪੰਜ ਵਜੇ ਸ਼ਾਮ ਨੂੰ। ਉਸ ਤੋਂ ਬਾਅਦ ਫਿਰ ਜੋ ਸਮਾਗਮ ਦੀ ਸ਼ੁਰੂਆਤ ਪੰਡਾਲ ਦੇ ਵਿੱਚ ਹੈ, ਸ਼ਾਮ ਦੇ ਪੰਜ ਵਜੇ ਤੋਂ ਲੈ ਕੇ ਦਸ ਵਜੇ ਤੱਕ ਦੀਵਾਨ ਤਿੰਨ ਤਰੀਕ ਨੂੰ ਸਜਣਗੇ। ਚਾਰ ਮਈ ਨੂੰ ਫਿਰ ਸਵੇਰ ਦੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਦਸ ਵਜੇ ਤੱਕ ਵੀ ਉਸੇ ਪੰਡਾਲ ਦੇ ਵਿੱਚ ਦੀਵਾਨ ਸਜਣਗੇ। ਅਤੇ ਫਿਰ ਉਸ ਤੋਂ ਬਾਅਦ ਜੋ ਪੰਜ ਮਈ ਐਤਵਾਰ ਵਾਲਾ ਦਿਨ ਹੈ, ਮਹਾਂਪੁਰਖਾਂ ਦੀ ਯਾਦ ਵਿੱਚ ਪਹਿਲਾਂ ਅਸੀਂ ਫਿਰ ਸਾਢੇ ਅੱਠ ਵਜੇ ਇੱਕ ਨਗਰ Kirtan ਦੇ ਰੂਪ ਦੇ ਵਿੱਚ, ਮਤਲਬ Guru Sahib ਜੀ ਦਾ ਸਰੂਪ ਸਤਿਕਾਰ ਸਹਿਤ ਸਟੇਜ ਤੱਕ ਲੈ ਕੇ ਜਾਣਾ ਹੈ ਅਤੇ ਨੌ ਵਜੇ ਫਿਰ ਉੱਥੇ ਫਿਰ ਸਹਿਜ ਪਾਠ Sahib ਜੀ ਦੇ ਭੋਗ ਪੈਣਗੇ, ਆਰਤੀ ਦਾ Kirtan ਹੋਵੇਗਾ। ਦਸ ਵਜੇ ਤੋਂ ਲੈ ਕੇ ਫਿਰ Kirtan ਦੀ ਆਰੰਭਤਾ ਹੋ ਕੇ ਸ਼ਾਮ ਦੇ ਰਹਿਰਾਸ Sahib ਜੀ ਦੇ ਪਾਠ ਤੱਕ ਤਕਰੀਬਨ ਸਾਢੇ ਛੇ ਸੱਤ ਵਜੇ ਤੱਕ ਫਿਰ ਉਹਨਾਂ ਪੰਡਾਲਾਂ ਵਿੱਚ ਫਿਰ Kirtan ਦੀਵਾਨ ਸਜਣਗੇ, ਕਥਾ ਦੀਵਾਨ ਸਜਣਗੇ। ਅਤੇ ਉਸ ਤੋਂ ਬਾਅਦ ਫਿਰ ਜੋ ਛੇ ਤਰੀਕ ਹੈ ਸੋਮਵਾਰ ਨੂੰ ਨੌ ਵਜੇ ਅੰਮ੍ਰਿਤ ਦਾ ਬਾਟਾ, ਖੰਡੇ ਬਾਟੇ ਦਾ ਅੰਮ੍ਰਿਤ ਵੀ ਛਕਾਇਆ ਜਾਵੇਗਾ ਸੰਗਤਾਂ ਨੂੰ।
ਇਹ ਬਹੁਤ ਖੁਸ਼ੀ ਦੀ ਗੱਲ ਹੈ ਗੁਰੂ ਪਿਆਰਿਓ, ਇਹ ਦਿਨ ਮਨਾਏ ਤਾਂ ਹੀ ਸਫਰ ਆ ਜੇ ਆਪਾਂ Guru ਦੇ ਨਾਲ ਜੋੜੀਏ। ਵੇਖੋ, ਸੱਚਖੰਡ ਵਾਸੀ Sant ਬਾਬਾ ਮਾਨ ਸਿੰਘ ਜੀ ਨੇ ਇੱਕ ਦਿਨ ਦੇ ਵਿੱਚ ਗੁਰੂ ਪਿਆਰੋ ਇੱਕ ਲੱਖ ਸੈਂਤੀ ਹਜ਼ਾਰ ਦੋ ਸੌ ਪ੍ਰਾਣੀਆਂ ਨੂੰ ਅੰਮ੍ਰਿਤ ਛਕਾਉਣਾ ਕੋਈ ਛੋਟੀ ਜਿਹੀ ਗੱਲ ਨਹੀਂ। ਇੱਕ ਇਨਸਾਨ ਨੂੰ ਵੀ ਜਿਹੜਾ ਅੰਮ੍ਰਿਤ ਛਕਾਉਣ ਦਾ ਜਿਹੜਾ ਸੋਨੇ ਦੇ ਮਹਿਲ ਬਣਾ ਦਈਏ ਉਹਦੇ ਜਿੰਨਾ ਫਲ ਆ। ਤੇ ਹੋਰ ਸੋਨੇ ਦੇ ਸੁਹਾਗੇ ਵਾਲੀ ਗੱਲ ਆ ਕਿ ਜਿੱਥੇ Sant ਮਹਾਂਪੁਰਸ਼ਾਂ ਦੀ ਪਹਿਲੀ Barsi ਮਨਾ ਰਿਹਾ, ਉੱਥੇ ਅੰਮ੍ਰਿਤ ਸੰਚਾਰ ਵੀ Guru ਦੇ ਨਾਲ ਜਿਹੜਾ ਵਾ ਉਹ ਵੀ ਜੋੜ ਰਿਹਾ। ਇਹ ਬੜੀ ਖੁਸ਼ੀ ਦੀ ਗੱਲ ਹੈ। ਜਿਨ੍ਹਾਂ ਨੇ ਨਹੀਂ ਅਜੇ ਤੱਕ ਅੰਮ੍ਰਿਤ ਛਕਿਆ, ਨਿਗੁਰੇ ਹੈ ਪੀਵੋ ਪਾਲ ਖੰਡੇ ਧਾਰ ਹੋ ਜਨਮ ਸਵੇਲਾ, ਵਾਹ ਵਾਹ ਗੋਬਿੰਦ Singh ਆਪੇ ਗੁਰ ਚੇਲਾ। ਗੁਰੂ ਪਿਆਰਿਓ, ਅੰਮ੍ਰਿਤ ਛਕ ਕੇ Guru ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਤੇ ਭਾਈ Sahib ਜੀ, ਕਿਹੜੇ ਕਿਹੜੇ ਜਥੇ ਜਿਹੜੇ ਆ ਉਹ ਸੰਗਤਾਂ ਜਾਣਨੀਆਂ ਚਾਹੁਣਗੀਆਂ ਕਿ ਕਿਹੜੇ ਕਿਹੜੇ ਜਿਹੜੇ ਜਥੇ ਆ, ਲੋਕਲ ਜਥੇ ਤੇ ਆਉਣੇ ਹੀ ਆਉਣੇ ਆ, ਜਿਹੜੇ ਹੋਰ ਜਥੇ ਬਾਹਰੋਂ ਆ ਰਹੇ ਆ ਮੇਨ ਮੇਨ ਉਹ ਕਿਹੜੇ ਕਿਹੜੇ ਜਥੇ ਜਿਹੜੇ ਇੱਥੇ ਪਹੁੰਚ ਰਹੇ ਆ?
ਹਾਂਜੀ, ਸੋ ਉਸ ਦੇ ਵਿੱਚ ਇੱਕ ਤਾਂ ਸਾਡੇ ਹੀ ਮਹਾਂਪੁਰਖ Sant ਬਾਬਾ ਮੋਹਨ ਸਿੰਘ ਜੀ ਭੇਵੇ ਵਾਲੇ ਆਪਣੇ ਜਥੇ ਸਮੇਤ, ਭਾਈ ਦਲਬੀਰ Singh ਜੀ ਦੇ ਸਮੇਤ ਉਹਨਾਂ ਨੇ ਸਮਾਂ ਲਾਉਣਾ ਹੈ। ਅਤੇ ਫਿਰ ਵਿਸ਼ੇਸ਼ ਤੌਰ 'ਤੇ Sant ਬਾਬਾ ਗੁਰਵਿੰਦਰ Singh ਜੀ ਮੰਡੀ Sahib ਵਾਲੇ, ਬਾਬਾ ਸ੍ਰੀ ਚੰਦ ਦੀ ਸੰਪਰਦਾ ਦੇ ਵਿੱਚੋਂ ਹਨ, ਭੇਵੇ ਦੀ ਧਰਤੀ 'ਤੇ ਵੀ ਉਹਨਾਂ ਦਾ ਅਸਥਾਨ ਹੈ, ਉਹਨਾਂ ਦਾ ਵੀ ਬਾਬਾ ਜੀ ਦੇ ਨਾਲ ਬੜਾ ਸਨੇਹ ਸੀ, ਪਿਆਰ ਸੀ ਉਹਨਾਂ ਦੇ ਸਾਰੇ ਹੀ ਪਰਿਵਾਰ ਦਾ, ਉਹ ਵੀ ਮਹਾਂਪੁਰਖ ਪਹੁੰਚ ਰਹੇ ਹਨ। Sant ਬਾਬਾ ਅਮਰੀਕ Singh ਜੀ ਪੰਜ ਭੈਣੀਆਂ ਵਾਲੇ ਮਹਾਂਪੁਰਖ, ਉਹ ਵੀ ਪਹੁੰਚ ਰਹੇ ਹਨ। ਅਤੇ ਭਾਈ ਗਗਨਦੀਪ Singh ਜੀ ਗੰਗਾ ਨਗਰ ਵਾਲੇ, ਭਾਈ ਦਵਿੰਦਰ Singh ਜੀ ਸੋਢੀ, ਅਤੇ ਉਸ ਤੋਂ ਬਾਅਦ ਤੇ ਭਾਈ ਨਿਰੰਜਨ Singh ਜੀ ਜਵੱਦੀ ਕਲਾਂ ਵੀ ਆ ਰਹੇ ਹਨ। ਅਤੇ ਆਪਣਾ ਬਿਧੀ ਚੰਦ Sahib ਜੀ ਦਾ ਜੋ ਹਜ਼ੂਰੀ ਢਾਡੀ jatha ਹੈ ਉਹ ਵੀ ਪਹੁੰਚ ਰਹੇ ਹਨ। ਅਤੇ ਵਿਸ਼ੇਸ਼ ਤੌਰ 'ਤੇ ਕੈਨੇਡਾ ਤੋਂ ਜੋ ਦਸਵੇਂ ਪਾਤਸ਼ਾਹ ਜੀ ਦਾ ਗੰਗਾ ਸਾਗਰ ਹੈ, ਜੋ ਕਿ ਤੀਹ ਸਾਲ ਬਾਅਦ ਇੰਗਲੈਂਡ ਦੀ ਧਰਤੀ ਦੇ ਉੱਤੇ ਆ ਰਿਹਾ ਹੈ। ਪਹਿਲੀ ਵਾਰ ਉੱਨੀ ਸੌ ਚੁਰਾਨਵੇਂ ਦੇ ਵਿੱਚ ਇੰਗਲੈਂਡ ਦੀ ਧਰਤੀ ਉੱਤੇ ਰਾਏ Sahib ਲੈ ਕੇ ਆਏ ਸਨ। ਸੋ ਤੀਹ ਸਾਲਾਂ ਬਾਅਦ ਉਸ ਦੇ ਵੀ ਜੋ ਵਿਸ਼ੇਸ਼ ਦਰਸ਼ਨ ਹਨ, ਸ਼ਨੀਵਾਰ ਸ਼ਾਮ ਨੂੰ ਛੇ ਵਜੇ ਰਹਿਰਾਸ Sahib ਜੀ ਦੇ ਪਾਠ ਤੋਂ ਬਾਅਦ, ਅਤੇ ਫਿਰ ਐਤਵਾਰ ਦੁਪਹਿਰ ਦੇ ਇੱਕ ਵਜੇ ਉਹਦੇ ਵੀ ਫਿਰ ਦਰਸ਼ਨ ਸਮੂਹ ਸੰਗਤਾਂ ਨੂੰ ਕਰਾਏ ਜਾਣਗੇ। ਇਹ ਉਹ ਵਸਤੂ ਹੈ ਜਿਸ ਵਸਤੂ ਨੂੰ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ Singh Sahib ਜੀ ਮਹਾਰਾਜ ਦੀ ਹੱਥ ਛੋਹ ਪ੍ਰਾਪਤ ਹੈ, ਅਤੇ ਜਿਸ ਵਸਤੂ ਦੇ ਵਿੱਚੋਂ ਦਸਵੇਂ ਪਾਤਸ਼ਾਹ ਜੀ ਨੇ ਆਪ ਨੂਰਾ ਮਾਹੀ ਨੂੰ ਕਹਿ ਕੇ ਪਹਿਲਾਂ ਦੁੱਧ ਦਾ ਜੋ ਉਹਦੇ ਵਿੱਚ ਭਾਂਡੇ ਦੇ ਵਿੱਚ ਦੁੱਧ ਚੋ ਕੇ ਉਹਨਾਂ ਨੇ ਸਮਾਇਆ ਸੀ, ਭਾਵੇਂ ਕਿ ਉਹਦੇ ਵਿੱਚ ਛੇਕ ਹਨ, ਛੇਕ ਹੋਣ ਦੇ ਬਾਵਜੂਦ ਵੀ ਉਸ ਭਾਂਡੇ ਦੇ ਵਿੱਚ ਦੁੱਧ ਨਹੀਂ ਸੀ ਕਿਰਿਆ। ਤੇ ਫਿਰ ਉਸ ਗੰਗਾ ਸਾਗਰ ਦੇ ਵਿੱਚੋਂ ਦਸਵੇਂ ਪਾਤਸ਼ਾਹ ਜੀ ਨੇ ਆਪ ਵੀ ਛਕਿਆ ਤੇ ਰਾਏ ਕੱਲੇ ਤੇ ਫਿਰ ਇਹ ਬਖਸ਼ਿਸ਼ ਦਸਵੇਂ ਪਾਤਸ਼ਾਹ ਨੇ ਕੀਤੀ। ਸੋ ਉਹ ਵੀ ਵਿਸ਼ੇਸ਼ ਤੌਰ ਤੇ ਜੋ Guru Sahib ਜੀ ਦੀ ਵਸਤੂ ਹੈ, ਹੱਥ ਛੋਹ ਪ੍ਰਾਪਤ ਹੈ, ਉਹਦੇ ਵੀ ਦਰਸ਼ਨ ਸੰਗਤਾਂ ਨੂੰ ਵਿਸ਼ੇਸ਼ ਤੌਰ ਤੇ ਕਰਾਏ ਜਾਣਗੇ।
ਗੁਰੂ ਪਿਆਰੋ, ਬੜੀ ਖੁਸ਼ੀ ਦੀ ਗੱਲ ਹੈ ਕਿ ਗੰਗਾ ਸਾਗਰ ਤੀਹਾਂ ਸਾਲਾਂ ਬਾਅਦ ਜਿਹੜਾ ਹੈ ਉਹ ਇੱਥੇ ਪਹੁੰਚ ਰਹੇ ਹਨ ਦਰਸ਼ਨ ਕਰਨ ਵਾਸਤੇ। ਆਪਾਂ ਭਾਗਾਂ ਵਾਲੇ ਹਾਂ, ਸ਼ਨੀਵਾਰ ਐਤਵਾਰ ਦਰਸ਼ਨ ਕਰਕੇ Guru ਬਾਜਾਂ ਵਾਲੇ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਗੁਰੂ ਪਿਆਰਿਓ, ਇਹ ਇੱਕ ਬੜਾ ਵੱਡਾ ਉਪਰਾਲਾ ਹੈ ਗੁਰੂ ਪਿਆਰਿਓ, ਤੀਹਾਂ ਸਾਲਾਂ ਬਾਅਦ ਉਹ ਗੰਗਾ ਸਾਗਰ ਆਉਣਾ, ਜਿਹਦੇ ਵਿੱਚ Guru ਗੋਬਿੰਦ Singh ਨੇ ਆਪ ਵੀ ਦੁੱਧ ਛਕਿਆ ਤੇ ਸੰਗਤਾਂ ਨੂੰ ਵੀ ਛਕਾਇਆ ਗੁਰੂ ਪਿਆਰਿਓ, ਔਰ ਵਿੱਚ ਛੇਕ ਹੋਣ ਦੇ ਬਾਵਜੂਦ ਜਿਹੜਾ ਦੁੱਧ ਉਹ ਡੁੱਲਦਾ ਨਹੀਂ ਗਾ। ਤੁਸੀਂ ਆਪ ਦਰਸ਼ਨ ਕਰਕੇ ਨਦਰ ਨਦਰ ਹਾਲ ਹੋ ਜਾਓਗੇ। ਤੇ ਹੋਰ ਕੋਈ ਇਹੋ ਜਿਹੀ ਗੱਲ ਜਿਹੜੀ ਮੇਰੇ ਕੋਲ ਨਾ ਪੁੱਛੀ ਗਈ ਹੋ, ਤੁਸੀਂ ਕਹਿਣਾ ਚਾਹੁੰਦੇ ਹੋ, ਕੀ ਕਹਿਣਾ ਚਾਹੋਗੇ?
ਬਸ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਸਭਨਾਂ ਨੇ ਵੱਧ ਚੜ੍ਹ ਕੇ ਪਹੁੰਚਣਾ ਤੇ ਜੋ ਉਹਨਾਂ ਮਹਾਂਪੁਰਖਾਂ ਨੇ ਸਾਡੇ ਪ੍ਰਤੀ ਇਹ ਪਰੰਪਰਾ ਚਲਾਈ ਸੀ, ਪੂਰਨੇ ਪਾਏ ਸਨ ਕਿ Guru Granth Sahib ਜੀ ਮਹਾਰਾਜ ਦੇ ਚਰਨਾਂ ਦੇ ਨਾਲ, ਕਥਾ ਕੀਰਤਨ ਦੇ ਨਾਲ, ਗੁਰਸਿੱਖੀ ਦੇ ਨਾਲ ਜੁੜੀਏ, ਉਸ ਲੜੀ ਨੂੰ, ਉਸ ਮਹਾਂਪੁਰਖਾਂ ਦੀ ਸੋਚ ਦੇ ਉੱਤੇ ਅਸੀਂ ਸਾਰਿਆਂ ਨੇ ਫੁੱਲ ਚੜ੍ਹਾਉਂਦਿਆਂ ਹੋਇਆਂ Guru ਚਰਨਾਂ ਦੇ ਨਾਲ ਜੁੜ ਕੇ ਕਥਾ ਕੀਰਤਨ ਦਾ ਲਾਹਾ ਲੈਣਾ ਹੈ। ਧੰਨ ਧੰਨ Sahib ਸ੍ਰੀ Guru Granth Sahib ਜੀ ਮਹਾਰਾਜ ਦੀ ਛਤਰ ਛਾਇਆ ਹੇਠ ਆ ਕਰਕੇ ਅਸੀਂ ਸਾਰਿਆਂ ਨੇ ਜੋ ਸਾਡੇ Guru Sahib ਦੇ ਸਿਧਾਂਤ ਹਨ ਉਹਨਾਂ ਨੂੰ ਅਪਣਾ ਕੇ ਆਪਣੇ ਜੀਵਨ ਨੂੰ ਤੇ ਆਪਣੇ ਸਮੇਂ ਨੂੰ ਸਫਲਾ ਅਸੀਂ ਸਾਰਿਆਂ ਨੇ ਬਣਾਉਣ ਦੀ ਖੇਚਲਾ ਕਰਨੀ।
ਸੋ ਗੁਰੂ ਪਿਆਰੋ, ਸਾਰਿਆਂ ਨੇ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਨੀਆਂ ਹਨ। ਇਹ ਇੱਕ ਜੱਗ ਹੈ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਇਹਦੇ ਵਿੱਚ ਆਪਾਂ ਆਣ ਕੇ ਲੰਗਰਾਂ ਦੀ ਸੇਵਾ ਕਰੀਏ, ਹੋਰ ਵੀ ਜਿਹੜੀਆਂ ਆਪਾਂ ਸੇਵਾਵਾਂ ਨਿਭਾ ਸਕਦੇ ਹਾਂ ਸੇਵਾ ਕਰੀਏ। ਸੱਚਖੰਡ ਵਾਸੀ Sant ਬਾਬਾ ਮਾਨ ਸਿੰਘ ਜੀ ਹੁਣਾਂ ਦੀ ਗੱਦੀ ਤੇ ਇਸ ਵਕਤ Sant ਬਾਬਾ ਮੋਹਨ ਸਿੰਘ ਜੀ ਲੰਗਰਾਂ ਵਾਲੇ ਜਿਹੜੇ ਹਨ ਉਹ ਸੇਵਾ ਨਿਭਾ ਰਹੇ ਹਨ। ਉਹ ਪਹਿਲਾਂ ਹੀ ਜਿਹੜੇ ਇੱਥੇ ਪਹੁੰਚ ਚੁੱਕੇ ਹਨ ਤੇ ਦੀਵਾਨ ਵੀ ਲਾਉਂਦੇ ਹਨ। ਹੋਰ ਜ਼ਿਆਦਾ ਇਨਫੋਰਮੇਸ਼ਨ ਤੁਸਾਂ ਲੈਣੀ ਹੋਵੇ ਤੇ ਇਹ ਭਾਈ ਸਾਹਿਬ ਨੂੰ ਮੈਂ ਕਹੂੰਗਾ ਇਹਨਾਂ ਦਾ ਫੋਨ ਨੰਬਰ ਇਹ ਦੱਸ ਦੇਣ, ਉਹ 'ਤੇ ਤੁਸੀਂ ਹੋਰ ਵੀ ਇਨਫੋਰਮੇਸ਼ਨ ਜਿਹੜੀ ਹੈ ਲੈ ਸਕਦੇ ਜੀ।
ਹਾਂਜੀ, ਸੋ ਮਹਾਂਪੁਰਖਾਂ ਦੇ ਇਸ ਹਫ਼ਤੇ ਵੀ ਅੱਜ ਵੀ ਦੀਵਾਨ ਹਨ ਤੇ ਸ਼ਾਮ ਨੂੰ ਕੀਰਤਨ ਹੁੰਦਾ ਹੈ। ਬੁੱਧਵਾਰ ਤੇ ਵੀਰਵਾਰ ਨੂੰ ਜੋ ਰਹਿੰਦੇ ਦੀਵਾਨ ਹਨ ਉਹ ਸਜਣਗੇ ਤੇ ਉਸ ਤੋਂ ਬਾਅਦ ਫਿਰ ਮਹਾਂਪੁਰਖਾਂ ਨੇ ਚੱਲਦੇ ਸਮਾਗਮਾਂ ਦੇ ਵਿੱਚ ਵੀ ਮਹਾਂਪੁਰਖਾਂ ਦੇ ਬਾਬਤ ਵੀ ਬਚਨ ਕਰਨੇ ਹਨ ਤੇ ਆਪਣੀਆਂ ਹੱਡਬੀਤੀਆਂ ਵੀ ਉਹਨਾਂ ਦੀ ਜਾਂਚ ਸੰਗਤਾਂ ਦੇ ਨਾਲ ਸਾਂਝੀ ਕਰਨੀ ਹੈ ਜੀ।
ਸੋ ਗੁਰੂ ਪਿਆਰੇ, ਸਾਰੇ ਪ੍ਰੋਗਰਾਮ ਦੀ ਕਵਰੇਜ Sikh ਚੈਨਲ ਜਿਹੜਾ ਵਾ ਉਹ ਕਰੂਗਾ ਤੇ ਤੁਹਾਨੂੰ ਘਰ ਬੈਠਿਆਂ ਘਰ ਘਰ ਅੰਦਰ ਧਰਮਸਾਲ Sikh ਚੈਨਲ ਨੇ ਬਣਾਈ ਹੈ। ਗੁਰੂ ਪਿਆਰਿਓ ਜੀ, ਇਹ ਇੱਕ ਬਹੁਤ ਵੱਡਾ ਆਪਣਾ ਪਲੇਟਫਾਰਮ ਹੈ, ਇਹਨੂੰ ਵੀ ਆਪਾਂ ਤਕੜਿਆ ਕਰਨਾ ਹੈ, ਕਿਉਂਕਿ ਸਾਰੇ ਚੈਨਲ ਧੰਨਤਾ ਦੇ ਯੋਗ ਹਨ, ਰੇਡੀਓ ਧੰਨਤਾ ਦੇ ਯੋਗ ਹਨ, ਪਰ ਇਹ ਚੈਨਲ ਜਦੋਂ ਦਾ ਦੋ ਹਜ਼ਾਰ ਨੌ ਦਾ ਆਇਆ, ਪੰਦਰਾਂ ਸਾਲ ਇਹਨੂੰ ਹੋ ਗਿਆ ਗੁਰੂ ਪਿਆਰਿਓ, ਤੇ ਪੰਦਰਾਂ ਸਾਲਾਂ ਦੇ ਵਿੱਚ ਇਹਨੇ ਪਝੱਤਰ ਸਾਲਾਂ ਜਿੰਨਾ ਕੰਮ ਕੀਤਾ ਗੁਰੂ ਪਿਆਰਿਓ। ਇਹ ਇੱਕ ਉਹ ਚੈਨਲ ਹੈ ਦੁਨੀਆ ਦੇ ਵਿੱਚ, ਵਰਲਡ ਦੇ ਵਿੱਚ ਸਿੱਖਾਂ ਦਾ ਪਹਿਲਾ ਜਿਹੜਾ ਗੁਰੂ ਪਿਆਰਿਓ ਨਿਰੋਲ gurbani ਦਾ ਪ੍ਰਚਾਰ ਕਰਦਾ ਹੈ, Sikhi ਦਾ ਪ੍ਰਚਾਰ ਕਰਦਾ ਹੈ, ਜਿਹਦਾ ਪ੍ਰਚਾਰ ਸੁਣ ਸੁਣ ਕੇ ਕਿੰਨੀਆਂ ਅਨੇਕਾਂ ਜਿਹੜੀਆਂ ਸੰਗਤਾਂ Guru ਦੇ ਲੜ ਲੱਗੀਆਂ। ਸੋ ਆਓ ਹੁਣ ਅਸੀਂ ਤੁਹਾਨੂੰ ਲੈ ਕੇ ਚੱਲੀਏ ਪੰਡਾਲਾਂ ਦੇ ਵਿੱਚ, ਜਿੱਥੇ ਪੰਡਾਲ ਲੱਗਣੇ ਹਨ ਉਹ ਤੁਹਾਨੂੰ ਦਿਖਾ ਲਈਏ ਜਗ੍ਹਾ। ਤੇ ਬੜੇ ਛੇ ਸੱਤ ਦਿਨ ਤੋਂ ਗੁਰੂ ਪਿਆਰਿਓ ਜਿਹੜੇ ਆ ਉੱਥੇ ਸੇਵਾਦਾਰ ਮਿਹਨਤ ਕਰ ਰਹੇ। ਕੋਈ ਛੋਟਾ ਮੋਟਾ ਕੰਮ ਨਹੀਂ ਹੁੰਦਾ, ਏਡੇ ਵੱਡੇ ਜਿਹੜੇ ਆ ਕੰਮ ਕਰਨੇ, ਏਡੇ ਵੱਡੇ ਕਾਰਜ ਕਰਨੇ, ਏਡੇ ਵੱਡੇ ਸਮਾਗਮ ਕਰਨੇ। ਸੋ ਆਓ ਤੁਹਾਨੂੰ ਟੈਂਟ ਵੀ ਵਿਖਾਲਦੇ ਹਾਂ ਤੇ ਜਿੱਥੇ ਮਹਾਰਾਜ ਦੇ ਸਟੇਜ ਲੱਗਣੀ ਆ, ਉਹ ਪ੍ਰਕਾਸ਼ ਹੋਣਗੇ, ਉਹ ਵੀ ਦਿਖਾ ਲਾਂਗੇ। ਤੇ ਬਾਕੀ ਤੁਸਾਂ ਤਿੰਨ ਚਾਰ ਪੰਜ ਨੂੰ ਆ ਆਣ ਕੇ ਆਂਦੇ ਅੱਖੀਂ ਵੇਖਣਾ ਤੇ ਕੰਨਾਂ ਨਾਲ ਸੁਣਨ ਦਾ ਬੜਾ ਫਰਕ ਆ। ਆਪਣੇ ਅੱਖੀਂ ਆਪ ਆਣ ਕੇ Guru ਬਾਜਾਂ ਵਾਲੇ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਆਓ ਤੁਹਾਨੂੰ ਲੈ ਚੱਲੀਏ ਪੰਡਾਲਾਂ ਦੇ ਵਿੱਚ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।
Khalsa ਵਾਹਿਗੁਰੂ ਜੀ ਕੀ ਫਤਿਹ।
ਸੋ ਗੁਰੂ ਪਿਆਰਿਓ, ਤੁਸੀਂ ਵੇਖ ਰਹੇ ਜੇ ਕਿ ਝੂਲਤੇ ਨਿਸ਼ਾਨ ਸਦਾ ਪੰਥ ਮਹਾਰਾਜ ਦੇ Gurdwara ਸੱਚਖੰਡ isher darbar ਨਿਸ਼ਾਨ Sahib ਝੂਲ ਰਹੇ ਆ ਗੁਰੂ ਪਿਆਰਿਓ, ਤੇ ਬੜੇ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਜਿਹੜੀਆਂ ਹੋ ਰਹੀਆਂ ਵਾ ਸਮਾਗਮਾਂ ਵਾਸਤੇ। ਜਿਹੜੇ ਆ ਉਹ ਪੂਰੇ ਪੰਡਾਲ ਜਿਹੜੇ ਆ ਛੇ ਸੱਤ ਦਿਨ ਤੋਂ ਬੜੀ ਮਿਹਨਤ ਦੇ ਨਾਲ ਸੇਵਾਦਾਰਾਂ ਨੇ ਜਿਹੜੇ ਆ ਉਹ ਮੁਕੰਮਲ ਕਰ ਰਹੇ ਆ। ਤੇ ਆਹ ਤੁਸੀਂ ਵੇਖ ਰਹੇ ਜੇ ਕੈਮਰੇ ਦੀ ਅੱਖ ਦੇ ਨਾਲ ਸਾਹਮਣੇ ਜਿਹੜਾ ਇਹ ਲੰਗਰ ਹਾਲ ਹੋਊਗਾ ਗੁਰੂ ਪਿਆਰਿਓ, ਆ ਜਿਹੜਾ ਹੈ ਇਹ ਲੰਗਰ ਹਾਲ ਹੋਊਗਾ। ਸੰਗਤਾਂ ਜਿਹੜੀਆਂ ਇੱਥੇ ਲੰਗਰ ਛਕਣਗੀਆਂ ਤੇ ਇੱਥੇ ਜਿਹੜੇ ਆ ਜੋੜੇ ਲਾਉਣਗੀਆਂ। ਸੋ ਲੰਗਰ ਹਾਲ ਵੀ ਬੜਾ ਖੁੱਲ੍ਹਾ ਹੈ ਗੁਰੂ ਪਿਆਰਿਓ। ਜਿਸ ਕਾ ਕਾਰਜ ਤਿਨੀ ਕੀਆ ਗੁਰੂ ਪਿਆਰਿਓ, ਜਿਨ੍ਹਾਂ ਦੇ ਕਾਰਜ ਆ ਵਾਹਿਗੁਰੂ ਆਪੇ ਹੀ ਕਰਦਾ ਵਾ। ਸੋ ਖਾਵੋ ਖਰਚੋ ਰਲ ਮਿਲ ਭਾਈ, ਟੋਟ ਨਾ ਆਵੇ ਵਾਧੋ ਜਾਈ। ਸਾਰਿਆਂ ਨੇ ਆਪੋ ਆਪਣੇ ਜਿਹੜੇ ਆ ਤਨ ਮਨ ਧਨ ਦੇ ਨਾਲ ਸੇਵਾਵਾਂ ਕਰਨੀਆਂ। ਤੇ ਗੁਰੂ ਪਿਆਰਿਓ ਤਿੰਨੇ ਦਿਨ ਆਪਣੇ ਦੀਵਾਨ ਆਪ ਆਓ ਤੇ ਆਪਣੇ ਬੱਚਿਆਂ ਨੂੰ ਲੈ ਕੇ ਆਓ। ਤੇ ਹੋਰ ਤੁਸੀਂ Singh Sahib ਕੀ ਕਹਿਣਾ ਚਾਹੋਗੇ?
ਸੋ ਇਹ ਜਿਹੜਾ ਗੁਰੂ ਘਰ ਦਾ ਜਿਹੜਾ ਸਾਹਮਣੇ ਵਾਲਾ ਪਾਸਾ ਹੈ ਜੀ, ਇੱਧਰਲੇ ਪਾਸੇ ਜੋੜੇ ਜੋੜਾ ਘਰ ਹੋਊਗਾ, ਇੱਥੇ ਸੰਗਤਾਂ ਨੇ ਜੋੜੇ ਉਤਾਰਨੇ ਨੇ। ਤੇ ਫਿਰ ਇੱਧਰ ਦੀ ਜਿਹੜਾ ਲਾਂਘਾ ਬਣਿਆ ਹੋਇਆ ਹੈ ਉਧਰ ਨੂੰ ਦਰਬਾਰ Sahib ਵੱਲ ਜਾਣ ਨੂੰ ਇੱਧਰ ਨੂੰ ਰਸਤਾ ਆ, ਤੇ ਅੰਦਰ ਜਿਹੜਾ ਦਰਬਾਰ Sahib ਇੱਧਰ ਦੀ ਨਹੀਂ ਅਸੀਂ ਆਉਣਾ, ਤੇ ਇੱਧਰ ਦੀ ਬਾਹਰ ਬਾਹਰ ਦੀ ਅਸੀਂ ਮਤਲਬ ਜਿੱਧਰ ਸਿੰਕ ਲੱਗੇ ਆ ਤੇ ਗੈਲਰੀ ਬਣੀ ਹੋਈ ਹੈ, ਇੱਧਰ ਦੀ ਅਸੀਂ ਲੰਘ ਕੇ ਫਿਰ ਦਰਬਾਰ Sahib ਦੇ ਕੋਲ ਜਾਣਾ।
ਹਾਂ ਹਾਂਜੀ ਹਾਂਜੀ ਹਾਂ
ਇੱਧਰਲੇ ਪਾਸੇ ਲੰਗਰ ਹੋਊਗਾ, ਮਤਲਬ ਲੰਗਰ ਨੂੰ ਵੀ ਰਸਤਾ ਇਹੀ ਹੋਊਗਾ ਤੇ ਦਰਬਾਰ Sahib ਨੂੰ ਵੀ ਰਸਤਾ ਇਹੀ ਹੋਊਗਾ। ਤੇ ਜੇਕਰ ਇੱਧਰਲੇ ਪਾਸੇ ਆਪਾਂ ਥੋੜ੍ਹੀ ਜਿਹੀ ਨਿਗਾਹ ਮਾਰ ਲਈਏ ਕੈਮਰੇ ਦੀ, ਤੇ ਇੱਧਰ ਫਿਰ ਸੇਵਾਦਾਰ ਖਲੋਤੇ ਹੋਣਗੇ ਤਿੰਨ ਥਾਵਾਂ ਤੇ, ਜਿੱਥੇ ਕਿ ਪਾਰਕਿੰਗ ਦਾ ਪ੍ਰਬੰਧ ਹੋਊਗਾ।
ਹਾਂ ਹਾਂ ਹਾਂਜੀ
ਇੱਕ ਤਾਂ ਨਾਲ ਲੱਗਦੀ ਫੈਕਟਰੀ ਐਨ ਇੱਥੇ, ਤੇ ਇੱਕ ਫੈਕਟਰੀ ਜੋ ਇਹਦੇ ਬਿਲਕੁਲ ਆਪੋਜ਼ਿਟ ਹੀ ਆ ਉਸ ਫੈਕਟਰੀ ਦੇ ਵਿੱਚ, ਤੇ ਇੱਕ ਖੂੰਜੇ ਤੇ ਆਲ ਸੇਂਟ ਸਕੂਲ ਆ, ਪ੍ਰਾਇਮਰੀ ਸਕੂਲ ਆ, ਉੱਥੇ ਵੀ ਪਾਰਕਿੰਗ ਦਾ ਪ੍ਰਬੰਧ ਕੀਤਾ ਗਿਆ ਹੈ।
ਹੂੰ।
ਸੋ ਸੰਗਤਾਂ ਨੇ ਇਸ ਗੱਲ ਦਾ ਧਿਆਨ ਰੱਖਣਾ ਕਿ ਆਪਾਂ ਗਲਤ ਥਾਂ 'ਤੇ ਨਹੀਂ ਕਿਤੇ ਗੱਡੀ ਲਾਉਣੀ। ਜੋ ਕਾਰ ਪਾਰਕ ਹੈ ਉਹਦਾ ਪ੍ਰਬੰਧ ਕੀਤਾ ਗਿਆ ਹੈ, ਕਾਰ ਪਾਰਕ ਦੇ ਵਿੱਚ ਹੀ ਆਪਣੀਆਂ ਗੱਡੀਆਂ ਖੜ੍ਹੀਆਂ ਕਰਕੇ ਸਹੀ ਥਾਂ 'ਤੇ, ਤੇ ਜੇ ਕਿਤੇ ਕਾਰ ਪਾਰਕ 'ਚ ਕੋਈ ਜਗ੍ਹਾ ਥੁੜਦੀ ਵੀ ਹੋਈ ਤਾਂ ਜਿੱਥੇ ਸੇਵਾਦਾਰ ਕਹਿਣਗੇ ਸੰਗਤਾਂ ਨੇ ਸੇਵਾਦਾਰ ਦੇ ਕਹੇ ਅਨੁਸਾਰ ਅਸੀਂ ਆਪਣੀ ਗੱਡੀ ਲਾਉਣੀ ਹੈ।
ਸੋ ਸੋ ਇਹਨਾਂ Singh Sahib ਦਾ ਮਤਲਬ ਆਪਾਂ ਫਾਲੋ ਕਰਨਾ ਸੇਵਾਦਾਰਾਂ ਨੂੰ, ਉਹ ਤੁਹਾਡੀ ਸੇਵਾ ਲਈ ਜਿਹੜੇ ਆ ਤਿਆਰ ਆ। ਤੇ ਇੱਥੇ ਜੋੜੇ ਲਾ ਕੇ ਤੇ ਆਹ ਵਾ ਆਪਣੇ ਤਨ ਦੀ ਖੁਰਾਕ ਗੁਰੂ ਪਿਆਰਿਓ, ਆਪਣੇ ਤਨ ਦੀ ਖੁਰਾਕ, ਨਾਨਾ ਪ੍ਰਕਾਰ ਦੇ ਪਦਾਰਥ ਲੰਗਰ। ਤੇ ਇੱਧਰ ਆਪਾਂ ਮਨ ਦੀ ਖੁਰਾਕ ਸ਼ਬਦ ਆਪਾਂ ਇੱਧਰ ਸਰਵਣ ਕਰਨੇ ਆ। ਆਓ ਤੁਹਾਨੂੰ ਲੈ ਐਂਦੀ ਜਾ ਸਕਦੇ ਹਾਂ, ਆਹ ਤੁਹਾਨੂੰ ਲੈ ਚੱਲੀਏ ਪੰਡਾਲਾਂ ਦੇ ਵਿੱਚ।
ਹਾਂਜੀ, ਚਲੋ ਜੀ,
ਗੁਰੂ ਪਿਆਰਿਓ, ਇਹ ਭਾਗਾਂ ਵਾਲੇ ਆ ਜਿਹੜੇ ਏਡੇ ਵੱਡੇ ਇਹ ਸਮਾਗਮ ਕਰਦੇ ਆ, ਤੇ ਉਹ ਉਦੋਂ ਵੀ ਜ਼ਿਆਦਾ ਭਾਗਾਂ ਵਾਲੇ ਆ ਜਿਹੜੇ ਸਰਵਣ ਕਰਦੇ ਆ। ਗੁਰੂ ਪਿਆਰਿਓ, ਜਿਹੜਾ ਮਰਜ਼ੀ ਵੱਡਾ ਬੁਲਾਰਾ ਹੋਵੇ, ਕਥਾਕਾਰ ਹੋਵੇ, ਕੀਰਤਨੀਆਂ ਹੋਵੇ, ਰਾਗੀ ਢਾਡੀ ਹੋਵੇ, ਜਿੰਨਾ ਚਿਰ ਸਰੋਤੇ ਨਾਲ ਸੁਣਨ ਵਾਲੇ ਹੋਣ ਗੁਰੂ ਪਿਆਰਿਓ, ਆਨੰਦ ਨਹੀਂ ਆਉਂਦਾ।
ਆਜੋ ਇੱਧਰ ਦੀ ਆਜੋ।
ਸੋ ਆਪਾਂ ਉਹ ਆਨੰਦ ਲੈਣਾ ਜਿਹੜਾ ਆਪਾਂ ਰੋਜ਼ਾਨਾ ਪੜ੍ਹਦੇ ਹਾਂ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਨੂੰ ਮੈਂ ਪਾਇਆ। ਸੋ ਗੁਰੂ ਪਿਆਰਿਓ, ਆਹ ਵੇਖੋ ਕਿ ਲੰਗਰ ਜਿਹੜੇ ਆਉਣੇ ਸ਼ੁਰੂ ਹੋ ਗਏ ਆ, ਕਿਧਰੇ ਗਾਜਰਾਂ, ਆਲੂ, ਪਿਆਜ਼, ਆਟੇ, ਦਾਲਾਂ। ਗੁਰੂ ਪਿਆਰੋ ਵੇਖੋ, Guru ਨਾਨਕ ਨੇ ਕਿਰਪਾ ਕੀਤੀ ਆ, ਵੀਹ ਰੁਪਈਆਂ ਦਾ ਲੰਗਰ ਚਲਾਇਆ ਸੀ ਤੇ ਗੁਰੂ ਪਿਆਰੋ ਦੁਨੀਆ ਭਰ ਦੇ ਗੁਰਦੁਆਰਿਆਂ ਦੇ ਵਿੱਚ ਗੁਰੂ ਪਿਆਰਿਓ ਪਤਾ ਨਹੀਂ ਕਿੱਧਰੋਂ ਉੱਤੋਂ ਚੀਜ਼ਾਂ ਡਿੱਗਣ ਡੈ ਪੈਂਦੀਆਂ, ਇਹ ਆਪ ਹੀ ਵਰਤਦਾ ਗੁਰੂ ਪਿਆਰੋ। ਬੜੇ ਬੜੇ ਦੇਸ਼, ਬੜੇ ਬੜੇ ਅਮੀਰ ਲੋਕ, ਬੜੇ ਬੜੇ ਧਰਮ ਉਹ ਨਹੀਂ ਚਲਾ ਸਕੇ ਜਿਹੜਾ Guru ਨਾਨਕ ਆਪਣੇ ਸਿੱਖਾਂ ਨੂੰ ਦੇ ਗਿਆ ਗੁਰੂ ਪਿਆਰਿਓ। ਤਾਈਓ ਤੇ ਸਿੱਖਾਂ ਦੀ ਬੱਲੇ ਬੱਲੇ ਹੋ ਰਹੀ ਆ ਪੂਰੇ ਵਰਲਡ ਦੇ ਵਿੱਚ ਗੁਰੂ ਪਿਆਰਿਓ। ਇਹ ਵੀ Guru ਨਾਨਕ ਦੀ ਕਿਰਪਾ ਵਾ। ਨਿਸ਼ਾਨ Sahib ਝੂਲ ਰਹੇ ਆ, ਲੰਗਰ ਜਿਹੜੇ ਆ ਜਿਹੜਾ ਮਰਜ਼ੀ ਆਵੇ, ਜਿਹੜੇ ਹਿੰਦੂ ਹੋਵੇ, ਮੁਸਲਮਾਨ ਹੋਵੇ, Sikh ਈਸਾਈ ਹੋਵੇ, ਸਾਰੇ ਮਿਲ ਕੇ ਭਾਈ ਭਾਈ ਦੇ ਜਿਹੜਾ ਵਾ ਉਹ ਡਿਸਪਲਿਨ ਦੇ ਵਿੱਚ ਜਿਹੜਾ ਵਾ ਉਹ ਲੰਗਰ ਛਕਦੇ ਆ ਤੇ Guru ਨਾਨਕ ਨੂੰ ਯਾਦ ਕਰਕੇ ਉਹਦੀਆਂ ਖੁਸ਼ੀਆਂ ਜਿਹੜੀਆਂ ਪ੍ਰਾਪਤ ਕਰਦੇ ਆ। ਸੋ ਆਨੰਦ ਆ ਗਿਆ ਗੁਰੂ ਪਿਆਰਿਓ। ਸੋ ਗੁਰੂ ਪਿਆਰਿਓ, ਇਸ ਵਕਤ ਆ ਗਏ ਆ ਖੁੱਲੇ ਪੰਡਾਲਾਂ ਦੇ ਵਿੱਚ। ਵੇਖੋ ਬੜਾ ਆਨੰਦ ਆਇਆ, ਬੜੇ ਸੋਹਣੇ ਗੁਰੂ ਪਿਆਰਿਓ ਇਹ ਜਿਹੜੇ ਆ ਪੰਡਾਲ ਲਾਏ ਆ, ਥੱਲੇ ਨਵੀਂ ਕਾਰਪੈਟ ਪਾਈ ਆ ਗੁਰੂ ਪਿਆਰਿਓ। ਕਿਆ ਬਾਤਾਂ ਤੁਸੀਂ ਵੇਖ ਰਹੇ ਜੇ, ਅਜੇ ਵੀ ਮੇਰੇ ਸੱਜੇ ਬੰਨੇ ਵੇਖ ਰਹੇ ਜੇ ਕਿ ਜਿਹੜੇ ਸੇਵਾਦਾਰ ਆ ਉਹ ਸੇਵਾ ਕਰ ਰਹੇ ਆ। ਗੁਰੂ ਪਿਆਰੋ, ਮੈਂ ਸੱਤ ਅੱਠ ਦਿਨ ਹੋ ਗਏ ਆ ਵੇਂਦਿਆਂ, ਇਹ ਸੱਤ ਅੱਠ ਦਿਨ ਤੋਂ ਹੀ ਸੇਵਾਦਾਰ ਲੱਗੇ ਆ। ਵੇਖੋ ਲਾਈਟਾਂ ਲਾ ਦਿੱਤੀਆਂ, ਬੱਲੇ ਬੱਲੇ ਕਰਾਤੀ ਆ। ਤੇ ਬਾਕੀ ਨੌਜਵਾਨ Baba ਜੀ ਕੋ ਪੁੱਛਦੇ ਆ। ਤੇ Singh Sahib ਜੀ, ਕਿੰਨੇ ਬਾਈ ਕਿੰਨੇ ਦੀ ਸਟੇਜ ਹੋਊਗੀ?
ਇਹ ਚਾਲੀ ਫੁੱਟ ਦੀ ਸਟੇਜ ਹੈ ਜੀ, ਤੇ ਆਪਣੇ ਅੱਜ ਤਾਂ ਚਲੋ ਤਿਆਰੀਆਂ ਚੱਲ ਰਹੀਆਂ ਨੇ।
ਹਾਂ ਹਾਂ
ਤੇ ਸਿੱਧੇ ਪਾਸੇ ਜਿਹੜੇ ਆਪਣਾ ਗਬਲੇ ਪਾਸੇ Guru Sahib ਜੀ ਦੇ ਪ੍ਰਕਾਸ਼ਮਾਨ ਹੋਣਗੇ ਉੱਥੇ, ਤੇ ਫਿਰ ਸੱਜੇ ਪਾਸੇ ਕੀਰਤਨੀਆਂ ਦੀ ਸਟੇਜ, ਤੇ ਬਾਕੀ ਫਿਰ ਹੋਰ ਜਗ੍ਹਾ ਰੱਖੀ ਹੋਈ ਹੈ ਜੇ ਕਿਸੇ ਨੇ ਬਹਿਣਾ ਹੋਵੇ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹ ਆ ਕਿ ਮਤਲਬ ਜਿੰਨੀ ਜਗ੍ਹਾ ਸਾਡੇ ਕੋਲ ਹੈਗੀ ਉਸ ਜਗ੍ਹਾ ਦੇ ਅਨੁਸਾਰ ਸਾਡੀ ਸਾਡਾ ਇਹ ਫੁਰਨਾ ਸੀ ਕਿ ਖੁੱਲ੍ਹੇ ਪੰਡਾਲ ਦੇ ਵਿੱਚ ਸਮਾਗਮ ਕਰਾਇਆ ਜਾਵੇ ਬਾਬੇ ਦੀ ਯਾਦ ਵਿੱਚ।
ਗੁਰੂ ਪਿਆਰਿਓ, ਇਹ ਤੇ ਐਦਾਂ ਹੀ ਆਨੰਦ ਆਈ ਜਾਂਦਾ ਵੇਖਿਆ ਤੇ ਜਦੋਂ ਮਹਾਰਾਜ ਇੱਥੇ ਸੁਸ਼ੋਭਿਤ ਹੋ ਕੇ ਦਰਸ਼ਨ ਦੇਣਗੇ, ਆਂਦੇ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ ਤਹਾਂ ਬਕੁੰਠ ਜਾਂ Kirtan ਤੇਰਾ। ਗੁਰੂ ਪਿਆਰਿਓ, ਇਹ ਸੱਚਖੰਡ ਬਣ ਜਾਣਾ ਵਾ ਤਿੰਨ ਚਾਰ ਪੰਜ ਮਈ ਨੂੰ। ਗੁਰੂ ਪਿਆਰਿਓ, ਦਿਨ ਰਹਿ ਗਿਆ ਸਿਰਫ ਵਿੱਚ ਇੱਕ ਦੋ ਰਹਿ ਗਏ ਆ ਤੇ ਇੱਕ ਦੋ ਦਿਨਾਂ ਦੇ ਵਿੱਚ ਤਿਆਰ ਹੋਣੀ ਆ। ਨਵੀਂ ਕਾਰਪੇਟ, ਹਰ ਇੱਕ ਚੀਜ਼ ਨਵੀਂ, ਸਟੇਜ ਵੇਖੋ, ਹਰ ਇੱਕ ਚੀਜ਼ ਬੜੀ ਖੁੱਲ੍ਹੀ ਆ। ਚਾਲੀ ਬਾਈ ਚਾਲੀ ਬਾਈ ਚਾਲੀ ਦੀ ਆ, ਹਾਂਜੀ, ਚਾਲੀ ਫੁੱਟ ਦੀ ਲੰਬੀ ਸਟੇਜ ਆ ਤੇ ਹੰਸ ਬਹਿਣਗੇ ਤੇ ਜਦੋਂ ਗੁਰੂ ਪਿਆਰੋ Guru ਦੀਆਂ ਕਥਾ ਸੁਣਾਉਣਗੇ, ਗੁਰੂ ਪਿਆਰੋ Guru ਦੀ ਗੱਲ ਕਰਨਗੇ ਤੇ Guru ਦਾ ਪ੍ਰਚਾਰ ਕਰਨਗੇ ਤੇ ਕਿਸੇ ਦੇ ਕੰਨੀ ਪੈ ਗਿਆ ਤੇ ਜਨਮ ਜਿਹੜਾ ਉਹ ਸਫਲਾ ਹੋ ਜਾਂਦਾ।
ਚਾਲੀ ਫੁੱਟ ਦਾ ਸਟੇਜ ਹੈ ਜੀ।
ਕਿਣਕਾ ਇੱਕ ਜਿਸ ਜੀਵ ਸਾਵੇ ਗੁਰੂ ਪਿਆਰੋ, ਰੰਗ ਲਾਗਤ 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 ਹੈ। ਸੋ ਖੰਡੇ ਬਾਟੇ ਦਾ ਅੰਮ੍ਰਿਤ ਵੀ ਜਿਹੜਾ ਸੋਮਵਾਰ ਨੂੰ ਜਿਹੜਾ ਉਹ ਛੇ ਤਰੀਕ ਨੂੰ ਤਿਆਰ ਹੋਣਾ ਹੈ, ਬੜੀ ਖੁਸ਼ੀ ਦੀ ਗੱਲ ਹੈ। ਸੋ ਇਹ ਆਵਾਜ਼ ਜਾਂਦੀ ਹੈ ਵਰਲਡ ਦੇ ਵਿੱਚ, ਇੰਗਲੈਂਡ ਦੇ ਵਿੱਚ ਵੀ ਜਿਨ੍ਹਾਂ ਪ੍ਰਾਣੀਆਂ ਨੇ ਅੰਮ੍ਰਿਤ ਛਕਿਆ ਉਹ ਸੱਚਖੰਡ Gurdwara isher darbar ਦੇ ਪ੍ਰਬੰਧਕਾਂ ਨਾਲ ਜਿਹੜਾ ਉਹ ਕੰਡਕਟ ਕਰਕੇ ਆਪਣੇ ਨਾਂ ਲਿਖਾਓ ਗੁਰੂ ਪਿਆਰਿਓ ਤੇ ਜਹਾਜ਼ੇ ਜ਼ਰੂਰ ਚੜੋ ਗੁਰੂ ਪਿਆਰਿਓ, ਫਿਰ ਆਪਣਾ ਜਨਮ ਜਿਹੜਾ ਸਫਲਾ ਵਾ ਗੁਰੂ ਪਿਆਰੋ। ਜੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਬਾਜਾਂ ਵਾਲੇ ਨੇ ਗੋਡੇ ਟੇਕ ਦੇ ਕੇ ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ੋ ਤੇ ਆਪਾਂ ਨੂੰ ਜਿਹੜਾ ਵਾ ਆਪਾਂ ਕਿਹਦੇ ਪਾਣੀ ਆ ਰਹੇ ਹਾਂ। Guru ਗੋਬਿੰਦ Singh ਦੇ ਪੁੱਤਰੋ ਧੀਓ ਅੰਮ੍ਰਿਤਧਾਰੀ ਹੋ ਕੇ ਜੀਓ। ਤੇ ਮੇਰੇ ਨਾਲ ਬਾਜ Singh ਆ ਗੁਰੂ ਪਿਆਰਿਓ। ਹਾਂਜੀ ਬਾਜ Singh ਜੀ, ਵਾਹਿਗੁਰੂ ਜੀ ਕਾ Khalsa ਫਤਿਹ।
Khalsa Waheguru ji ਕੀ ਫਤਿਹ।
ਬਾਜ Singh ਜੀ, ਏਡਾ ਵੱਡਾ ਸਮਾਗਮ ਹੋ ਰਿਹਾ ਵਾ ਇਹ Gurdwara ਸੱਚਖੰਡ isher darbar ਦੇ ਵਿੱਚ, ਤੇ ਤੁਸੀਂ ਬੱਚਿਆਂ ਨੂੰ, ਸੰਗਤਾਂ ਨੂੰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ? You can speak in English.
So with the Kirpa Dhan Dhan Guru Granth Sahib Ji Maharaj, on the third, fourth and fifth of May, we'll be doing the first Barsi of Dhan Dhan Sri Maan Sant Baba Mann Singh Ji Pehowa Wale. Here, as you can see behind us, we are set up the Darbar Sahib for Guru Maharaj, where we have Kirtanis from around the world, in the U K, from India as well, such as Bhai Davinder Singh Ji Sodhi and Mahapurush as Sant Baba Amrik Singh Ji Panj Pehniya Wale, and we all can do Seva Maharaj at any time. Please come and attend um, for the Smagam, and please get involved with the Seva as well. Waheguru Ji Ka Khalsa,
Sahib Waheguru ji Ki
Waheguru ji
Waheguru ji.
Fateh.
ਕੀ ਫਤਿਹ।
ਬ੍ਰਹਮ ਗਿਆਨੀ ਸਦ ਜੀਵੈ, ਨਹੀਂ ਮਰਤਾ ਨਹੀਂ ਮਰਤਾ।